ਜਦੋਂ ਨੌ ਮੈਂਬਰ ਇੱਕ ਪਾਸੇ ਸੀ ਤੇ ਸੱਤ ਇੱਕ ਪਾਸੇ ਸੀ, ਫਿਰ ਤੁਸੀਂ ਅੱਜ ਤੱਕ ਲੋਕਾਂ ਨੂੰ ਕਿਉਂ ਕਹਿੰਦੇ ਰਹੇ ਅੰਮ੍ਰਿਤਪਾਲ ਤਾਂ ਪ੍ਰਧਾਨ ਹੀ ਨਹੀਂ ਸੀ? Deep Sidhu ਵੱਲੋਂ ਜਿਹੜੀ ਜਥੇਬੰਦੀ ਬਣਾਈ ਸੀ, ਉਹ ਕਿਹੜੀ ਜਥੇਬੰਦੀ ਬਣਾਈ ਗਈ ਸੀ, ਤੁਹਾਡੇ ਵਾਲੀ ਜਾਂ ਅੰਮ੍ਰਿਤਪਾਲ ਵਾਲੀ?
ਫਤਿਹਗੜ੍ਹ ਸਾਹਿਬ ਜਦੋਂ ਇਹ ਪਹਿਲੀ ਵਾਰੀ ਸੋਲਾਂ ਮੈਂਬਰੀ ਕਮੇਟੀ ਬਣੀ ਸੀਗੀ, ਉਹਦੇ ਵਿੱਚ palwinder singh talwara, ਅਸੀਂ ਸਾਰੇ ਹੀ, ਆਪਣਾ ਬਸੰਤ ਦੌਲਤਪੁਰ, ਗੁਰਮੀਤ ਬੁੱਕਣ ਵਾਲਾ
ਜੀ। ਹੂੰ ਹੂੰ
ਅਤੇ ਇਹ ਬੰਦੇ ਸੀਗੇ ਸਾਰੇ ਇਕੱਠੇ ਹੀ ਸੀਗੇ ਉਦੋਂ।
ਹੂੰ ਹੂੰ
ਉਦੋਂ ਹਜੇ ਕੋਈ ਇੱਦਾਂ ਦਾ ਹੈ ਨਹੀਂ ਸੀ।
ਹੂੰ ਤੁਸੀਂ ਆਪਣੀ ਇੱਕ ਇੰਟਰਵਿਊ 'ਚ ਇਹ ਵੀ ਕਿਹਾ ਸੀ ਕਿ ਜਿਹੜੀ ਅੰਮ੍ਰਿਤਪਾਲ ਵਾਲੀ ਜਥੇਬੰਦੀ ਉਹ ਪਹਿਲਾਂ ਬਣੀ ਸੀ ਤੇ ਅਸੀਂ ਬਾਅਦ 'ਚ ਬਣਾਈ ਸੀ।
ਕਿਉਂ? ਹਾਂ ਬਿਲਕੁਲ। ਉਹ ਉਹ ਇਹ ਸੀਗਾ ਨਾ ਜਿੱਦਾਂ ਕਿ ਇਹ ਦੋ ਧੜਿਆਂ 'ਚ ਹੋ ਗਏ।
ਹੂੰ
ਉਹਨਾਂ ਨੇ ਮਤਲਬ ਅਸੀਂ ਪਿੱਛੇ ਹਟ ਗਏ, ਕਿਉਂਕਿ ਦੀਪ ਕਹਿੰਦਾ ਸੀਗਾ ਵੀ ਜਿਹੜਾ ਵੀ ਕੋਈ ਫੈਸਲਾ ਲੈਣਾ ਨਾ, ਇਹ ਸੋਲਾਂ ਮੈਂਬਰੀ ਜਿਹੜੀ ਆਹ ਕਮੇਟੀ ਬਣਾਈ ਆ, ਇਹ ਲਿਆ ਕਰੂਗੀ।
ਹੂੰ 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 ਇਹ ਲਿਆ ਕਰੂਗੀ।
ਹਾਂਜੀ।
ਹੂੰ
ਉਹ ਸੋਲਾਂ ਚੋਂ ਵੀ ਜਿਹੜੇ ਜ਼ਿਆਦਾ ਜਿੱਧਰ ਹੋਣਗੇ, ਜਿਹੜੇ ਜ਼ਿਆਦਾ ਸਹਿਮਤੀ ਹੋਏਗੀ, ਉਹ ਫੈਸਲਾ ਹੋਊਗਾ।
ਹੂੰ ਹੂੰ ਹੂੰ
ਹੁਣ ਉਦੋਂ ਕੀ ਹੋਇਆ ਵੀ ਨੌ ਬੰਦੇ ਤਕਰੀਬਨ ਉੱਧਰ ਸੀਗੇ ਅਤੇ ਸੱਤ ਕੁ ਬੰਦੇ ਇੱਧਰ ਸੀਗੇ।
ਹੂੰ ਤੁਹਾਡੇ ਕੰਨੀ ਰਹਿ ਗਏ, ਹੂੰ
ਹਾਂਜੀ। ਫਿਰ ਜਿਹੜੇ ਇਹ ਸੱਤ ਬੰਦੇ ਸੀ, ਇਹ ਪਿੱਛੇ ਹਟ ਗਏ ਸੀਗੇ।
ਹੂੰ
ਫਿਰ ਉਹ ਨੌ ਵਾਲੇ ਤਾਂ ਉੱਥੇ ਹੀ ਉਹ ਰਹੇ ਉਸੇ ਜਥੇਬੰਦੀ 'ਚ।
ਹੂੰ ਹੂੰ
ਜਿਹੜੇ ਸੱਤ ਵਾਲੇ ਸੀਗੇ, ਫਿਰ ਇਹਨਾਂ ਨੇ palwinder singh talwara ਨੇ ਉੱਥੇ ਆਪਣੇ ਪਿੰਡ ਹੀ, ਤਲਵਾੜੇ ਪਿੰਡ 'ਚ ਹੀ ਰਜਿਸਟ੍ਰੇਸ਼ਨ ਕਰਾਈ ਸੀਗੀ ਇਹਦੀ ਰਜਿਸਟ੍ਰੇਸ਼ਨ Waris Punjab ਦੀ।
ਹੂੰ ਹੂੰ Waris Punjab De, ਹੂੰ
ਕਿਉਂਕਿ ਉਦੋਂ ਨਾ ਜਦੋਂ Waris Punjab De ਜਥੇਬੰਦੀ ਰਜਿਸਟ੍ਰੇਸ਼ਨ ਹੋਈ ਆ, ਉਦੋਂ ਵਾਰਸ ਪੰਜਾਬ ਦਾ ਜਿਹੜਾ ਲਫ਼ਜ਼ ਆ ਉਹ ਨਹੀਂ ਸੀ ਯੂਜ ਹੋਇਆ, ਉਦੋਂ ਸੀਗਾ ਵਾਰਸ ਪੰਜ ਆਬ।
ਹੂੰ ਹੂੰ ਆਪ। ਹੂੰ
ਅਤੇ ਉਦੋਂ ਵੀ ਦੀਪ ਕਹਿੰਦਾ ਸੀ ਵੀ ਜੇ Waris Punjab De ਹੁੰਦਾ ਤਾਂ ਵਧੀਆ ਸੀ, ਪਰ ਚਲੋ ਇਹ ਵੀ ਠੀਕ ਹੈ, ਪੰਜ ਆਬ।
ਠੀਕ ਹੈ, ਪੰਜ ਆਬ।
ਹਾਂਜੀ
ਤੁਸੀਂ ਕਿਹਾ ਵੀ ਨੌ ਉਧਰ ਚਲੇ ਗਏ ਤੇ ਸੱਤ ਤੁਹਾਡੇ ਨਾਲ ਰਹਿ ਗਏ ਸੋਲਾਂ ਮੈਂਬਰੀ ਕਮੇਟੀ ਦੇ ਵਿੱਚੋਂ।
ਜੀ ਜੀ ਜੀ
ਪਰ ਜਦੋਂ ਤੁਸੀਂ ਪਲਵਿੰਦਰ ਸਿੰਘ ਤਲਵਾੜੇ ਦੇ ਨਾਲ ਹੁੰਦੇ ਸੀ ਜਾਂ ਤੁਹਾਡੀ ਜਥੇਬੰਦੀ ਖਤਮ ਨਹੀਂ ਹੋਈ ਸੀ, ਜਦੋਂ ਤੁਸੀਂ ਕਹਿੰਦੇ ਜਦੋਂ ਜਥੇਬੰਦੀ ਚੱਲਦੀ ਸੀ, ਪ੍ਰੈਸ ਕਾਨਫਰੰਸਾਂ ਵੀ ਹੁੰਦੀਆਂ ਸੀ, ਪਲਵਿੰਦਰ ਸਿੰਘ ਤਲਵਾੜਾ ਮੁੱਖ ਬੁਲਾਰੇ ਦੇ ਤੌਰ ਤੇ ਬੋਲਦੇ ਸੀ, ਉਦੋਂ ਤੁਸੀਂ ਵੀ ਕਈ ਜਗ੍ਹਾ ਤੇ ਨਾਲ ਦੇਖੇ ਆ, ਮੈਨੂੰ ਵੀ ਮਿਲੇ ਹੋ, ਤਾਂ ਉਦੋਂ ਤੁਸੀਂ ਇਹ ਗੱਲਾਂ ਕਹਿੰਦੇ ਹੁੰਦੇ ਸੀ ਕਿ ਸਾਡੀ ਜਥੇਬੰਦੀ ਪਹਿਲਾਂ ਦੀ ਬਣਾਈ ਹੋਈ ਆ, Deep Sidhu ਦੀ ਜਥੇਬੰਦੀ ਬਣਾਈ ਹੋਈ ਇਹ ਆ, Deep Sidhu ਨੇ ਤਾਂ ਅੰਮ੍ਰਿਤਪਾਲ ਨੂੰ ਪ੍ਰਧਾਨ ਥਾਪਿਆ ਹੀ ਨਹੀਂ।
ਜੀ ਬਿਲਕੁਲ ਬਿਲਕੁਲ ਜੀ
ਇਹ ਪਲਵਿੰਦਰ ਤਲਵਾੜਾ ਵੀ ਕਹਿੰਦੇ ਰਹੇ ਨੇ ਕਿ Deep Sidhu ਨੇ ਤਾਂ ਪ੍ਰਧਾਨ ਹਰਨੇਕ ਸਿੰਘ ਫੌਜੀ ਨੂੰ ਥਾਪਿਆ।
ਬਿਲਕੁਲ। ਨਹੀਂ ਨਹੀਂ, ਉਦੋਂ ਨਾ ਜਦੋਂ ਇਹ ਰਜਿਸਟ੍ਰੇਸ਼ਨ ਹੋਣੀ ਸੀਗੀ, ਉਹਦੇ ਵਿੱਚ ਕੁਛ ਰਿਕੁਆਇਰਮੈਂਟਾਂ ਸੀਗੀਆਂ ਵੀ ਕਿਹੜੇ ਬੰਦੇ ਨੂੰ ਖਜ਼ਾਨਚੀ ਲਾਉਣਾ, ਕਿਹੜੇ ਨੂੰ।
ਹੂੰ ਹੂੰ ਹੂੰ
ਉਸ ਟਾਈਮ ਦੀਪ ਨੇ ਹੀ ਕਿਹਾ ਸੀਗਾ ਵੀ ਚੱਲ ਹਰਨੇਕ ਸਿੰਘ ਫੌਜੀ ਐਜ ਏ ਪ੍ਰਧਾਨ ਰਹੇਗਾ ਡਾਕੂਮੈਂਟਾਂ 'ਚ।
ਹੂੰ ਹੂੰ ਹੂੰ
ਕਿਉਂ ਕਿਸ ਬੇਸ 'ਤੇ ਉਹਨਾਂ ਕਿਹਾ ਸੀਗਾ ਕੀ ਆ, ਇਹ ਨਹੀਂ ਮੈਂ ਜਾਣਦਾ, ਬਟ ਪਰ ਜਿੰਨਾ ਕੁ ਮੈਨੂੰ ਪਤਾ ਆ ਕਿ ਉਸ ਟਾਈਮ ਨਾ ਤਾਂ ਸਾਡੇ ਤੇ ਇੰਨੀ ਕਿਰਪਾ ਸੀਗੀ, ਨਾ ਹੀ ਸਾਨੂੰ ਸਮਝ ਸੀਗੀ, ਨਾ ਮਸਲਿਆਂ ਦੀ ਸਮਝ ਸੀਗੀ।
ਹੂੰ ਹੂੰ ਹੂੰ
ਤੇ ਹੁਣ ਮਹਾਰਾਜ ਨੇ ਚਲੋ ਬਖਸ਼ਿਸ਼ ਕੀਤੀ ਆ, ਅੰਮ੍ਰਿਤ ਦੀ ਦਾਤ ਬਖਸ਼ੀ ਆ, ਚਲੋ ਜਿੰਨੀ ਕੁ ਸੋਝੀ ਮਹਾਰਾਜ ਨੇ ਬਖਸ਼ੀ ਉਹਦੇ ਹਿਸਾਬ ਨਾਲ ਚੰਗੇ ਮਾੜੇ ਦਾ ਪਤਾ ਲੱਗਣ ਲੱਗ ਗਿਆ।
ਹੂੰ ਹੂੰ ਹੂੰ
ਉਸ ਟਾਈਮ ਕਾਗਜ਼ਾਂ 'ਚ ਜ਼ਰੂਰ ਦੂਜਾ ਕੀਤਾ ਸੀਗਾ, ਪਰ ਜਿਹੜੀ ਹਜੇ ਵੀ ਜਿਹੜੇ ਉਹ ਨੌ ਬੰਦੇ ਸੀਗੇ ਜਿਹੜੇ ਉਹੀ ਜਥੇਬੰਦੀ ਨੂੰ ਰਨ ਕੀਤਾ ਜਿਹਨਾਂ ਨੇ, ਗੁਰਮੀਤ ਬੁੱਕਣ ਵਾਲਾ, ਦਲਜੀਤ ਕਲਸੀ, ਇਹ ਸਾਰੇ, ਉਹਦੇ ਵਿੱਚ ਕਾਗਜ਼ਾਂ 'ਚ ਹਜੇ ਵੀ ਪ੍ਰਧਾਨ ਹਰਨੇਕ ਸਿੰਘ ਫੌਜੀ ਸੀਗਾ ਨਾਂ।
ਹੂੰ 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 ਹੂੰ
ਜੇ ਉਹਦਾ ਆਪਾਂ ਸਰਟੀਫਿਕੇਟ ਕਢਾਈਏ ਨਾ, ਰਜਿਸਟ੍ਰੇਸ਼ਨ ਹਜੇ ਵੀ ਮੇਰੇ ਨਾਂ 'ਤੇ ਸੀਗੀ।
ਹੂੰ ਜਿਹੜੀ ਪੰਜ ਆਬ।
ਹਾਂਜੀ ਹਾਂਜੀ।
ਹੂੰ
ਜਿਹੜੀ ਫਿਰ ਬਾਅਦ 'ਚ ਇੱਥੋਂ ਰਜਿਸਟ੍ਰੇਸ਼ਨ ਕਰਾਈ ਹੈ ਤਲਵਾੜੇ ਤੋਂ, ਤਲਵਾੜਾ ਪਿੰਡ ਹੈੱਡ ਆਫਿਸ ਹੈ ਅਤੇ ਹੋਈ ਮੋਹਾਲੀ ਤੋਂ ਹੈ, ਉਹਦੇ ਵਿੱਚ ਵੀ ਫਿਰ ਹਰਨੇਕ ਸਿੰਘ ਫੌਜੀ ਜਾਣੀ ਕਿ ਮੇਰਾ ਹੀ ਪਾਇਆ ਸੀਗਾ।
ਹੂੰ ਹੂੰ ਹੂੰ
ਇਹ ਬਾਅਦ 'ਚ ਹੋਈ ਸੀਗੀ ਰਜਿਸਟ੍ਰੇਸ਼ਨ, ਪਰ ਇੰਨਾ ਹੈਗਾ ਇਹ Waris Punjab De ਨਾਂ 'ਤੇ ਹੋ ਗਈ ਸੀਗੀ।
ਹੂੰ ਹੂੰ
ਜਿਹੜਾ ਦੀਪ ਕਹਿੰਦਾ ਸੀ ਇਹ ਵਾਰਸ ਪੰਜਾਬ ਦੇ ਨਾਂ 'ਤੇ ਹੋ ਗਈ ਸੀ।
ਹੂੰ ਅੱਛਾ, ਤੁਸੀਂ ਦੀਪ ਸਿੱਧੂ ਦੀ ਸੋਚ ਨੂੰ ਲੈ ਕੇ ਚੱਲੇ ਸੀਗੇ। ਦੀਪ ਸਿੱਧੂ ਦੀ ਸੋਚ ਦੇ ਅਕੋਰਡਿੰਗ ਜਾਂ ਦੀਪ ਸਿੱਧੂ ਨੇ ਜੋ ਗੱਲਾਂ ਕਹੀਆਂ ਵੀ ਵਾਰਿਸ ਪੰਜਾਬ ਦੀ ਜਾਂ ਪੰਜ ਆਬ ਦੇ ਵਾਰਸਾਂ ਦੀ ਜੋ ਜਥੇਬੰਦੀ ਬਣੀ ਆ, ਇਹ ਜਥੇਬੰਦੀ ਦੇ ਵਿੱਚ ਉਹ ਫੈਸਲਾ ਮਨਜ਼ੂਰ ਹੋਊ ਜਿੱਧਰਲੇ ਮੈਂਬਰ ਵੱਧ ਹੋਣਗੇ।
ਜੀ ਜੀ ਜੀ।
ਜਦੋਂ ਨੌ ਮੈਂਬਰ ਇੱਕ ਪਾਸੇ ਸੀ ਤੇ ਸੱਤ ਇੱਕ ਪਾਸੇ ਸੀ, ਫਿਰ ਤੁਸੀਂ ਅੱਜ ਤੱਕ ਲੋਕਾਂ ਨੂੰ ਕਿਉਂ ਕਹਿੰਦੇ ਰਹੇ ਕਿ ਦੀਪ ਸਿੱਧੂ ਨੇ ਜੋ ਜਥੇਬੰਦੀ ਬਣਾਈ ਆ ਉਹ ਸਾਡੇ ਵਾਲੀ ਆ ਤੇ ਅੰਮ੍ਰਿਤਪਾਲ ਤਾਂ ਪ੍ਰਧਾਨ ਹੀ ਨਹੀਂ ਸੀ, ਉਹ ਬਲੋਕ ਮਾਰਿਆ ਹੋਇਆ ਸੀ ਜਾਂ ਇੱਦਾਂ, ਇਹ ਗੱਲਾਂ ਕਿਉਂ ਹੁੰਦੀਆਂ ਰਹੀਆਂ?
ਨਹੀਂ, ਉਸ ਟਾਈਮ ਨਾ ਐਕਚੁਅਲੀ ਜਿਹੜੀ ਦੀਪ ਦੀ ਸੋਚ ਦੀ ਸਮਝ ਹੈ ਨਾ, ਉਹ ਦੀਪ ਦੇ ਜਾਣ ਤੋਂ ਬਾਅਦ 'ਚ ਹੀ ਪਤਾ ਲੱਗੀ।
ਹੂੰ ਹੂੰ
ਉਸ ਟਾਈਮ ਤਾਂ ਸਾਡੇ ਦਿਲ 'ਚ ਇਹੀ ਹੁੰਦਾ ਸੀਗਾ ਵੀ ਦੀਪ ਜਿੰਨਾ ਟਾਈਮ ਵੀ ਰਹੇ ਸਾਡੇ ਨਾਲ ਰਹੇ, ਮਤਲਬ ਵੀ ਹੋਰ ਕਿਸੇ ਪਾਸੇ ਨਾ ਜਾਵੇ।
ਹੂੰ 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 ਹੂੰ
ਦਾਅਵਾ ਅਸੀਂ ਹੀ ਕਰਦੇ ਸੀ ਵੀ ਅਸੀਂ ਨਾਲ ਰਹਿੰਦੇ ਹਾਂ, ਵੀ ਦੀਪ 'ਤੇ ਦਾਅਵਾ ਸਾਡਾ ਹੀ ਆ।
ਹੂੰ
ਸੋਚ ਨੂੰ ਨਹੀਂ ਅਸੀਂ ਉਸ ਟਾਈਮ ਤਾਂ ਪਹਿਚਾਣਿਆ ਨਹੀਂ, ਪਰ ਹੁਣ ਸਮਝ ਲੱਗਦੀ ਵੀ ਉਹਦੀ ਸੋਚ ਕੀ ਸੀਗੀ।
ਹੂੰ ਹੂੰ
ਉਸ ਟਾਈਮ ਤਾਂ ਪਤਾ ਹੀ ਨਹੀਂ ਸੀ, ਮਤਲਬ ਉਸੇ ਗੱਲਾਂ ਕਰਕੇ ਦੋ ਬਣ ਗਈਆਂ ਜਥੇਬੰਦੀਆਂ।
ਹੂੰ
ਜੇ ਉਹਦੀ ਸੋਚ 'ਤੇ ਪਹਿਰਾ ਦਿੰਦੇ ਤੇ ਜਥੇਬੰਦੀ ਇੱਕੋ ਰਹਿਣੀ ਸੀਗੀ, ਇਹ ਨੌਬਤ ਹੀ ਨਹੀਂ ਸੀ ਆਉਣੀ, ਇੱਕੋ ਰਹਿਣੀ ਸੀਗੀ।
ਹੂੰ ਇੱਕੋ ਰਹਿਣੀ ਸੀ, ਕਿਉਂਕਿ ਦੀਪ ਦੇ, ਤੁਸੀਂ ਕਿਹਾ ਦੀਪ ਦੇ ਜਾਣ ਤੋਂ ਬਾਅਦ ਦੀਪ ਦੇ ਵਿਚਾਰਾਂ ਦੀ ਸਮਝ ਆਈ ਸਾਨੂੰ, ਪਰ ਦੀਪ ਦੇ ਜਾਣ ਤੋਂ ਬਾਅਦ ਹੀ ਤਾਂ ਅੰਮ੍ਰਿਤਪਾਲ ਪੰਜਾਬ ਆਇਆ।
ਸਮਝ ਆਈ। ਨਹੀਂ, ਆਇਆ ਤਾਂ ਬਾਅਦ ਵਿੱਚ ਹੈ, ਪਰ ਇੱਕ ਉਹ ਜਿਹੜੀ ਐਕਚੁਅਲੀ ਦੀਪ ਜੋ ਚਾਹੁੰਦਾ ਸੀਗਾ ਨਾ, ਉਸ 'ਤੇ ਪਹਿਰਾ ਅਸੀਂ ਨਹੀਂ ਦੇ ਸਕੇ, ਨਹੀਂ ਦੇ ਸਕੇ।
ਹੂੰ ਹੂੰ ਨਹੀਂ ਦੇ ਸਕੇ। ਹੂੰ।